ਬੇਟੀ ਕਰਮਨਜੀਤ ਕੌਰ ਕਈ ਦੇਸ਼ਾਂ ਦਾ ਭ੍ਰਮਣ ਕਰਕੇ, ਹਾਕੀ ਟੀਮ ਦੇ ਵਿੱਚ ਪਾਰਟੀਸਪੇਟ ਕਰਕੇ ਭਾਰਤ ਵੱਲੋਂ ਅੱਜ ਜਿੱਥੇ ਆਪਣੇ ਮਾਂ-ਪਿਓ ਦਾ, ਆਪਣੇ ਪੜਦਾਦੇ ਸਰਦਾਰ ਮੂਲਾ ਸਿੰਘ ਦਾ, ਆਪਣੇ ਦਾਦੇ ਸਰਦਾਰ ਕਸ਼ਮੀਰ ਸਿੰਘ ਦਾ ਤੇ ਸਰਦਾਰ ਦਿਲਬਾਗ ਸਿੰਘ ਦਾ, ਪੂਰੇ ਸੈਕਟਰੀ ਪਰਿਵਾਰ ਦਾ ਜਿੱਥੇ ਮਾਣ ਵਧਾਇਆ ਵਾ, ਉੱਥੇ ਸਭਰਾ ਨਗਰ ਦਾ ਬਹੁਤ ਮਾਣ ਵਧਾਇਆ ਤੇ ਇਲਾਕੇ ਦਾ ਮਾਣ ਵਾ, ਪੰਜਾਬ ਦਾ ਮਾਣ ਵਾ, ਦੇਸ਼ ਦਾ ਮਾਣ ਵਾ, ਕਿਉਂਕਿ ਦੇਸ਼ ਲਈ ਬੇਟੀ ਕਈ ਦੇਸ਼ਾਂ ਦੇ ਵਿੱਚ ਆਪਣੀ ਟੀਮ ਦੇ ਨਾਲ ਖੇਡ ਕੇ ਆਈ ਆ ਤੇ ਅੱਜ ਸਭਰਾ ਬੱਸ ਸਟੈਂਡ ਤੇ ਪਹੁੰਚਣ ਤੇ ਬੇਟੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਿਆਂ ਕਹਿ ਰਹੇ ਹਾਂ ਲੋਕਾਂ ਨੂੰ ਵੀ ਧੀਆਂ ਤੇ ਧਰੇਕਾਂ ਰੌਣਕ ਵਿਹੜੇ ਦੀ, ਧੀਆਂ ਨੂੰ ਬਚਾ ਕੇ ਧੀਆਂ ਨੂੰ ਇਹ ਯੋਗ ਬਣਾਈਏ ਵੀ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਮਾਤਾ ਗੁਜਰ ਕੌਰ ਦੀਆਂ ਵਾਰਸਾਂ ਬਣ ਕੇ, ਮਾਤਾ ਭਾਗ ਕੌਰ ਦੀਆਂ ਵਾਰਸਾਂ ਬਣ ਕੇ ਦੇਸ਼ ਦੁਨੀਆ ਦੇ ਵਿੱਚ ਨਾਰੀ ਜਾਤੀ ਦਾ ਨਾਮ ਜਿਹੜਾ ਵਾ ਉਹ ਉੱਚਾ ਕਰਨ। ਸੋ ਅੱਜ ਪੂਰੇ ਪਰਿਵਾਰ ਨੂੰ, ਪੂਰੇ ਸਮਾਜ ਨੂੰ, ਪਿੰਡ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹੋਇਆ ਇਸ ਆਸ ਨਾਲ ਅੱਗੇ ਗੱਲ ਕਰਦਾ ਵਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬੇਟੀਆਂ ਤੇ ਤਸ਼ੱਦਦ ਹੋ ਰਹੇ ਆ, ਮਾਨਸਿਕ ਪੀੜਾ ਵਿੱਚੋਂ ਨਿਕਲ ਰਹੀਆਂ ਵਾ, ਉਹ ਕਰਮਨਜੀਤ ਵਾਂਗੂ ਤੇ ਇਹਦੇ ਮਾਪਿਆਂ ਵਾਂਗੂ ਅਗਾਂਹ ਕੋ ਤਰਾਂਗ, ਪਿਛਾਂ ਫੇਰ ਨਾ ਮੋਢੜਾ, ਛਿੱਜ ਅਵੇਹਾ ਵਾਰ, ਬਹੁੜ ਨਾ ਹੋਵੀ ਜਨਮੜਾ, ਅੱਗੇ ਨੂੰ ਤਰਾਂਗ ਰੱਖਦਿਆਂ ਹੋਇਆਂ ਹੋਰ ਬੁਲੰਦੀਆਂ ਨੂੰ ਬੇਟੀ ਛੂਹੇ, ਇਹ ਆਸ਼ੀਰਵਾਦ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਇੱਥੋਂ ਦੀ ਬੱਚੀ ਹੈ ਗੁੜੀਆ ਕਰਮਨਪ੍ਰੀਤ ਕੌਰ। ਵੱਡੇ ਸਭਰਾ ਤੋਂ ਅਸੀਂ ਗੱਲ ਕਰ ਰਹੇ ਹੈਗੇ, ਇੱਕ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਬੱਚੀ ਕਰਮਨਪ੍ਰੀਤ ਨੇ ਆਪਣੀ ਮਿਹਨਤ ਦੇ ਨਾਲ, ਆਪਣੇ ਕਰਮਾਂ ਦੇ ਨਾਲ ਇੱਕ ਵੱਡੀ ਪ੍ਰਾਪਤੀ ਕੀਤੀ ਹੈ। ਭਾਰਤੀ ਹਾਕੀ ਟੀਮ ਦੇ ਵਿੱਚ ਜਿਹੜੀ ਸਿਲੈਕਸ਼ਨ ਤੋਂ ਬਾਅਦ ਬਾਹਰ ਕਰੀਬ ਤਿੰਨ ਦੇਸ਼ਾਂ ਦੇ ਜਿਹੜੇ ਟੂਰ ਤੋਂ ਬਾਅਦ ਅੱਜ ਆਪਣੇ ਵਤਨ ਪਰਤੇ ਹੈਗੇ, ਆਪਣੇ ਇਲਾਕੇ ਦਾ, ਆਪਣੇ ਪਿੰਡ ਦਾ, ਸਭਰਾ ਦਾ, ਪੂਰੇ ਪੰਜਾਬ ਦਾ, ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ। ਅਰਜਨਟੀਨਾ, ਬੈਲਜੀਅਮ ਤੇ ਜਰਮਨ ਦੇਸ਼ਾਂ ਦੇ ਵਿੱਚ ਵੱਡੇ ਮੈਚ ਖੇਡਣ ਤੋਂ ਬਾਅਦ ਅੱਜ ਆਪਣੇ ਘਰ ਪਰਤੇ ਹੈਗੇ। ਸੋ ਪਿੰਡ ਦੇ ਮੋਹਤਬਰ ਸੱਜਣਾਂ ਨੇ, ਸਿਆਸੀ ਪਾਰਟੀਆਂ ਨੇ, ਪੰਚਾਂ ਸਰਪੰਚਾਂ ਨੇ ਤੇ ਰਾਜਨੀਤਿਕ ਪਾਰਟੀਆਂ ਨੇ ਤੇ ਨਾਲ ਜਿਹੜੇ ਕਿਸਾਨ ਆਗੂਆਂ ਨੇ ਭਰਵਾਂ ਸਵਾਗਤ ਕੀਤਾ। ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਬੱਚੇ ਨੇ ਜਦੋਂ ਘਰੇ ਆਏ ਤੇ ਵੱਡਾ ਭਰਵਾਂ ਸਵਾਗਤ ਹੋਇਆ। ਸੋ ਤਸਵੀਰਾਂ ਦੇਖਦੇ ਹਾਂ ਤੇ ਕਰਦੇ ਹਾਂ ਗੱਲਬਾਤ।
ਵਾਹਿਗੁਰੂ ਜੀ ਕੀ ਫਤਿਹ। ਮੈਂ ਜੂਨੀਅਰ ਵੂਮੈਨਸ ਹਾਕੀ ਟੀਮ ਦੇ ਵਿੱਚ ਹੁਣੇ ਰੀਸੈਂਟਲੀ ਤਿੰਨ ਟੂਰ ਕਰਕੇ ਆਈ ਹਾਂ ਤੇ ਅਸੀਂ ਤਿੰਨ ਜਗ੍ਹਾ ਤੇ ਖੇਡਣ ਗਏ ਸੀਗੇ ਤੇ ਟੀਮ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਹੈ ਤੇ ਮੇਰਾ ਪਿੰਡ ਪਹੁੰਚਣ ਤੇ ਸਾਰੇ ਪੰਚਾਇਤ ਮੈਂਬਰ ਸਭ ਨੂੰ ਬਹੁਤ ਬਹੁਤ ਧੰਨਵਾਦ ਮੇਰਾ ਇੰਨਾ ਵਧੀਆ welcome ਕਰਨ ਲਈ। Thank you, thank you so much.
ਕਿਹੜੀ ਕਿਹੜੀ ਜਗ੍ਹਾ ਤੇ ਤੁਸੀਂ ਖੇਡ ਕੇ ਆਏ ਜੇ ਤੇ ਕਿਹੜੇ ਕਿਹੜੇ ਦੇਸ਼ ਚੋਂ?
ਅਸੀਂ ਪਹਿਲਾਂ ਅਰਜਨਟੀਨਾ ਸੀਗੇ, ਫਿਰ ਉਸ ਤੋਂ ਬਾਅਦ ਬੈਲਜੀਅਮ ਤੇ ਫਿਰ ਜਰਮਨੀ। ਅਸੀਂ ਤਿੰਨ ਜਗ੍ਹਾ ਤੇ ਖੇਡ ਕੇ ਆਏ।
ਮੇਰਾ ਨਾਮ ਜੀ ਅਵਤਾਰ ਸਿੰਘ, ਸਰਪੰਚ ਪਿੰਡ ਸਭਰਾ ਜੀ।
ਕੀ ਕਹਿਣਾ ਚਾਹੁੰਦੇ ਜੀ, ਅੱਜ ਜਿਹੜੀ ਬੇਟੀ ਹੈ ਓਲੰਪਿਕ ਦੇ ਵਿੱਚੋਂ ਜਿਹੜੇ ਖੇਡ ਕੇ
ਅੱਜ ਸਾਡੀ ਬੇਟੀ ਕਰਮਨਜੀਤ ਕੌਰ ਵੀ ਦਿਲਬਾਗ ਸਿੰਘ ਦੀ ਬੇਟੀ, ਜਿਹਨੇ